ਗੜੀ ਤਰਖਾਣਾ ਸਾਡੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਡੀਜੀਪੀ ਦੇ ਐਸਐਸਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਛੇੜੀ ਗਈ ਹੈ, ਜਿਹਦੇ ਸੰਪਰਕ ਪ੍ਰੋਗਰਾਮ ਦੇ ਤਹਿਤ ਜਿਹੜਾ ਗੜੀ ਪਿੰਡ ਦੇ ਵਿੱਚ ਕਰ ਰੱਖਿਆ ਸੀ। ਇਸ ਤੋਂ ਬਿਨਾਂ ਬਾਰਾਂ ਤੇਰਾਂ ਪਿੰਡਾਂ ਦੇ ਵਿੱਚ ਅਜਿਹੇ ਪ੍ਰੋਗਰਾਮ ਹੋਰ ਵੀ ਅਸੀਂ ਜਿਹੜੇ ਕਰਕੇ ਵੀ ਆਏ ਹਾਂ ਤੇ ਅੱਗੇ ਵੀ ਜਾ ਰਹੇ। ਇਹ ਲੋਕਾਂ ਨੂੰ ਸਾਡੇ ਵੱਲੋਂ ਅਪੀਲ ਕੀਤੀ ਗਈ ਆ, ਤੁਹਾਡੇ ਜਰੀਏ ਵੀ ਅਸੀਂ ਅਪੀਲ ਕਰ ਰਹੇ ਹਾਂ ਵੀ ਜੇ ਕਿਸੇ ਦਾ ਬੱਚਾ ਨਸ਼ਾ ਲੈ ਰਿਹਾ, ਉਹਨੂੰ ਇੱਕ ਆਮ ਬਿਮਾਰੀ ਦੇ ਮਰੀਜ਼ ਵਾਂਗੂ ਟਰੀਟ ਕੀਤਾ ਜਾਊਗਾ। ਉਹਦੇ ਬਾਰੇ ਸਾਡੇ ਨਾਲ ਸ਼ੇਅਰ ਕਰਨ, ਅਸੀਂ ਸਰਕਾਰੀ ਹਸਪਤਾਲ 'ਚ ਉਹਨੂੰ ਦਾਖਲ ਵੀ ਕਰਾਵਾਂਗੇ ਤੇ ਉਹਦਾ ਨਸ਼ਾ ਵੀ ਛਡਾਵਾਂਗੇ, ਉਹਤੇ ਕੋਈ ਹੋਰ ਕੋਈ ਕਾਰਵਾਈ ਨਹੀਂ ਹੋਊਗੀ। ਇਸ ਤੋਂ ਬਿਨਾਂ ਜਿਹੜੇ ਵੇਚਣ ਵਾਲੇ ਨੇ, ਉਹਨਾਂ ਬਾਰੇ ਸਾਡੇ ਨਾਲ ਸ਼ੇਅਰ ਕਰਨ, ਭਾਵੇਂ ਫੋਨ ਤੇ ਸ਼ੇਅਰ ਕਰ ਲੈਣ, ਤੇ ਵੇਚਣ ਵਾਲਿਆਂ ਨੂੰ ਬਿਲਕੁਲ ਬੁੱਕ ਵੀ ਚੰਗੀ ਤਰ੍ਹਾਂ ਕਰਾਂਗੇ ਸਖਤ ਧਾਰਾਵਾਂ ਦੇ ਤਹਿਤ। ਉਸ ਤੋਂ ਬਿਨਾਂ ਇਹ ਇਲੀਗਲ ਮੀਨ ਨਹੀਂ ਨਾ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਈ ਆ, ਉਹ ਵੀ ਅਟੈਚ ਕਰਾਈ ਜਾਊਗੀ ਤੇ ਉਹਦੇ ਜਿਹੜੀ ਜਿੰਨੀ ਕਮਾਈ ਆ ਦੋ ਨੰਬਰ ਦੀ, ਉਹ ਬਿਲਕੁਲ ਖਤਮ ਕਰਾਂਗੇ ਉਹਦੀ ਜਿਹੜੀ ਐਂਸੈਸਟਰਲ ਪ੍ਰਾਪਰਟੀ ਦੇ ਨਾਲ।
ਸਰ, ਇਸ ਤੋਂ ਇਲਾਵਾ ਕੋਈ ਜਿਹੜੇ ਪਹਿਲਾਂ ਕਾਸੋ ਆਪਰੇਸ਼ਨ ਸੀਗਾ, ਕਿੰਨਾ ਇਸ ਤਰ੍ਹਾਂ ਚੱਲਦੇ ਰਹਿਣਗੇ ਜਾਂ ਕੀ ਕੀ ਅੱਗੇ ਰੇਡ ਕਰੀਆਂ ਜਾਣਗੀਆਂ?
ਜਿਹੜੇ ਸਾਡੇ ਜਿਹੜੇ ਆ ਸੈਮੀਨਾਰ ਨੇ, ਇਹ ਹਰ ਰੋਜ਼ ਅੱਡ ਅੱਡ ਸੈਮੀਨਾਰ ਸਾਡੇ ਚੱਲਦੇ ਰਹਿਣਗੇ। ਕੱਲ ਵੀ ਜਿਹੜਾ ਸਾਡਾ ਕਸ ਆਪਰੇਸ਼ਨ ਚੱਲਿਆ, ਉਹਦੇ ਵਿੱਚ ਵੀ ਅਸੀਂ ਜਿਹੜੇ ਆ ਕੋਈ ਮੋਬਾਈਲ ਚੋਰ ਵੀ ਫੜਿਆ, ਸੱਤ ਪਰਚੇ ਦਿੱਤੇ ਆ। ਇਸ ਤੋਂ ਬਿਨਾਂ ਜਿਹੜੇ ਸਾਡੇ ਇੱਕ ਸੌ ਉਨੱਤੀ ਬੀਐਨਐਸ ਦੇ ਕਲੰਦਰੇ ਆ, ਪ੍ਰੀਵੈਂਟਿਵ ਐਕਸ਼ਨ ਲਈ ਜਿਹੜੇ ਦਿੰਨੇ ਆ ਅਸੀਂ, ਉਹ ਵੀ ਦਿੱਤੇ।